ਜਿਹੜਾ ਪੰਮਾ ਬਾਈ ਹੈ ਨਾ, ਇਹ ਸਾਡਾ ਹੌਲੈਂਡ ਦਾ ਸਪੈਸ਼ਲਿਸਟ ਹੈ ਬਾਈ। ਠੀਕ ਆ, ਹੌਲੈਂਡ ਦਾ ਕੋਈ ਵੀ ਕੁੰਡੀ ਕਿਸੇ ਵੜੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਹੋਰ ਪੰਮੇ ਬਾਈ, ਇਹ ਕੰਮ ਕਰਨ ਨੂੰ ਕੋਈ ਮਾੜੇ ਟਰੈਕਟਰ ਨਹੀਂ ਹੈਗੇ, ਜਿਹਨੇ ਕੰਮ ਵਾਸਤੇ ਲੈਣਾ ਬਹੁਤ ਚੰਗੇ ਟਰੈਕਟਰ ਨੇ।
ਹਾਂਜੀ।
ਤੇਲ ਖਰਚਾ ਵੀ ਘੱਟ ਹੈ ਇਹਨਾਂ ਦਾ ਬਾਈ।
ਕਰ
47 ਨੂੰ ਲੋਕ ਵਧੀਆ ਪਸੰਦ ਕਰ ਰਹੇ ਨੇ ਟਰੈਕਟਰ ਨੂੰ, ਹਨਾ?
ਹਾਂਜੀ, 47 ਦੇ ਭਾਈ ਹਿੱਸਾ ਵੀ ਐਨ ਵਧੀਆ ਹੈਗਾ।
ਅੱਛਾ, ਠੀਕ ਆ, ਠੀਕ ਹੈ, ਸਾਰੇ ਫੰਕਸ਼ਨ ਆ ਜਾਂਦੇ ਆ।
ਇਹ 3 ਸਪੀਡ ਜਾਂਦਾ, ਹਾਈ ਲੋ ਮੀਡੀਅਮ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਪਹੁੰਚ ਗਏ ਬਾਈ ਆਪਾਂ ਫੇਰ Farmtrac ਵਾਲੇ ਵੀਰਾਂ ਕੋਲ। ਕੀ ਹਾਲ ਹੈ ਵੀਰੇ?
ਹੋਰ ਠੀਕ ਹੈ ਜੱਗੂ ਭਾਈ, ਹੋਰ ਠੀਕ ਹੈ, ਵਧੀਆ ਹੈ, ਤੁਸੀਂ ਸੁਣਾਓ?
ਠੀਕ ਹੈ ਮਹਾਰਾਜ, ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਫੱਟੇ ਚੱਕੇ ਪਏ ਆ ਟਰੈਕਟਰ ਵਾਲੇ। ਤੁਹਾਨੂੰ ਪਤਾ ਜਿੰਨੇ ਟਰੈਕਟਰ ਨਵੇਂ ਆਉਂਦੇ ਆ ਵਿਕਦੇ ਆ, ਉਨੇ ਨਾਲ ਵਿੱਚ ਪੁਰਾਣੇ ਟਰੈਕਟਰ ਵੀ ਆ ਬਾਈ ਆਉਂਦੇ ਆ, ਵਿੱਚ ਕੱਟ ਹੋ ਜਾਂਦੇ ਟਰੈਕਟਰ। ਤੇ ਵੀ ਇਹਨਾਂ ਕੋਲ ਟਰੈਕਟਰ ਖੜੇ ਨੇ ਤਿੰਨ ਚਾਰ, ਆਪਾਂ ਇਹਨੂੰ ਥੋੜੀ ਟਰੈਕਟਰਾਂ ਦੀ ਪੂਰੀ ਪ੍ਰੋਪਰ ਵੀਡੀਓ ਪਾਉਣੀ ਹੈ ਤੁਹਾਨੂੰ।
ਹਾਂਜੀ।
ਤੇ ਉੱਧਰ ਖੜੇ ਨੇ ਟਰੈਕਟਰ, ਆਜੋ ਵੀਰੇ ਪਾ ਦਈਏ ਚਾਨਣਾ। ਦੱਸੋ ਮਹਾਰਾਜ, ਕਿਆ ਡਿਟੇਲ ਆ ਟਰੈਕਟਰਾਂ ਦੀ, ਕਿੰਨਾ ਮਾਡਲ ਹੈ, ਪਹਿਲਾਂ ਇਹਦੇ ਬਾਰੇ ਦੋ ਜਾਣਕਾਰੀ ਆ।
ਆ ਹੈ ਚੀਜ਼, ਚੀਜ਼ ਬਹੁਤ ਵਧੀਆ ਹੈ, ਸਾਫ ਸੁਥਰੀ ਚੀਜ਼ ਹੈ।
ਹੈਂ, ਹਾਂ ਠੀਕ ਆ ਵੀਰੋ, ਚੰਗਾ ਟਰੈਕਟਰ ਹੈ, ਕੰਡੀਸ਼ਨ ਟਰੈਕਟਰ ਦੀ ਬਿਲਕੁਲ ਸਾਫ਼ ਹੈ।
ਹਾਂ,
ਮਾਡਲ 22 ਆ,
22 ਮਾਡਲ ਹੈ, ਨਵੇਂ ਵਰਗਾ ਟਰੈਕਟਰ ਪਿਆ।
22 ਮਾਡਲ ਹੈ ਵੀਰੇ। ਦਿਖਾ ਦੇ ਮਾੜਾ ਕੋਲ ਤੇ ਆ ਕੇ ਚੰਗੀ ਤਰ੍ਹਾਂ। ਠੀਕ ਹੈ ਜੀ, ਜੰਮਾ ਸੀਲਡ ਟਰੈਕਟਰ ਹੈ, ਕਲੱਚ ਤੱਕ ਨੂੰ ਵੀ ਨਹੀਂ, ਚਾਬੀ ਨਹੀਂ ਹੈਗੀ ਟਰੈਕਟਰ ਦੇ। ਠੀਕ ਹੈ ਜੀ, ਲੋ ਜੀ, ਟਾਇਰਾਂ ਦੀ ਕੰਡੀਸ਼ਨ 80 ਪੈਸੇ ਦੇ ਕਰੀਬ ਆ, ਨਾਲ ਦੇ ਟਾਇਰ ਆ ਵੀਰੋ। ਠੀਕ ਹੈ ਜੀ, ਲੋ ਜੀ ਕਰ ਲਓ ਚੈੱਕ। ਵੀਰੇ ਆ ਜਾ ਮਾੜਾ ਪਿੱਛੇ ਤੇ ਦਿਖਾ ਦੇ ਮੇਰਾ ਵੀਰ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, PB 12 Ropar number ਆ ਲੋਕਲ।
ਨੰਬਰ ਹੈ ਜੀ,
ਠੀਕ ਹੈ ਜੀ, ਇੱਧਰ ਨੂੰ ਵੀ ਆ ਜਾ ਵੀਰੇ।
ਨੰਬਰ ਵੀ ਘੈਂਟ ਗਾ, 9626।
ਓਕੇ ਠੀਕ ਆ, ਆ ਜਾਓ, ਇੱਧਰੋਂ ਵੀ ਦਿਖਾ ਦੇ ਵੀਰੇ। ਠੀਕ ਹੈ ਜੀ, ਤੇ ਬਾਕੀ ਫਾਈਬਰ ਛਤਰੀ ਲੱਗੀ ਹੋਈ ਹੈ, ਬੰਪਰ ਵੀ ਘੋੜਾ ਘੋੜਾ ਛੋੜਾ ਕਹਿ ਦਿੰਦੇ ਇਹਨੂੰ।
ਬੰਪਰ ਲੱਗਿਆ।
ਹਾਂ ਠੀਕ ਆ, ਨਾਲੇ ਵੀਰੋ ਹੈ ਵੀ ਨਾਲੇ ਪੁਰਾਣੇ ਮਾਡਲ ਵਾਲਾ ਟਰੈਕਟਰ ਹੈ ਜਿਹੜਾ ਪਹਿਲੀ ਸ਼ੋਅ 'ਚ ਆਉਂਦਾ ਤਾਂ ਕਈ ਵੀਰੇ ਨਾ ਸ਼ੋਆਂ ਨੂੰ ਵੱਧ ਪਸੰਦ ਕਰਦੇ ਹੁਣ ਵੀ ਵੀਰੇ, ਹਨਾ?
ਹਾਂਜੀ, ਹੈਵੀ ਬੰਪਰ ਲੱਗਿਆ ਬਾਈ। ਹਾਂਜੀ, ਇਹ ਗੱਲ ਤਾਂ ਹੈ।
ਠੀਕ ਆ, ਬਾਕੀ ਤੁਸੀਂ ਆਪਦੀ ਤਸੱਲੀ ਆ ਕੇ ਕਰਨੀ ਆ। ਫਿਰ ਚੱਲਿਆ ਚੁੱਲਿਆ ਵਾ ਕਿੰਨਾ ਕੁ ਚੱਲਦਾ ਮੀਟਰ ਮੂਟਰ?
ਹਾਂਜੀ ਹਾਂਜੀ, ਇਹ 817 ਘੰਟੇ ਚੱਲਿਆ ਬਾਈ।
817। ਹਾਂ ਵੀਰੋ, 817 ਘੰਟੇ ਰੀਜਨਲ ਚੱਲਿਆ ਬਾਈ ਟਰੈਕਟਰ ਆਹ।
ਹਾਂਜੀ ਹਾਂਜੀ
ਠੀਕ ਆ ਜੀ, ਬਾਕੀ ਮੇਰਾ ਵੀਰ ਕੋਈ ਵੀ ਚਾਹਵਾਨ ਹੋਇਆ ਤਾਂ ਵੀਰ ਨਾਲ ਕੋ ਖੜਾ ਏ।
ਹਾਂਜੀ।
ਤੇ ਵੀਰ ਨੇ ਵੈਸੇ ਇਹਦਾ 5 ਲੱਖ ਰੁਪਈਆ ਕਹਿੰਦੇ ਆ, ਥੋੜਾ ਮਾਣ ਦੇਣਾ ਮੌਕੇ ਤੇ ਕਰ ਦੇਣਾ।
ਹੂੰ ਹਾਂਜੀ,
ਠੀਕ ਹੈ ਜੀ, ਚੰਗਾ ਟਰੈਕਟਰ ਆ, 22 ਮਾਡਲ ਹੈ। ਤੇ ਟਾਇਰਾਂ ਦੇ ਲੈ ਕੇ ਜਾਣੀ ਕਿ ਪੂਰਾ ਟਰੈਕਟਰ ਸੀਲਡ ਆ, ਤੁਹਾਨੂੰ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ।
ਲੋੜ ਨਹੀਂ ਹੈ, ਸਿਰਫ ਮੁਰਲੇ ਰਿਮਾਂ ਦਾ ਰੰਗ ਥੋੜਾ ਹੈ।
ਠੀਕ ਹੈ ਵੀਰੋ, ਸੌਦਾ ਜਿਹੜਾ ਉਹ, ਹਾਂ ਜਿਹੜਾ ਸੌਦਾ ਹੈ ਉਹ ਤੁਹਾਡਾ ਮੌਕੇ ਤੇ ਹੋਣਾ। ਠੀਕ ਹੈ, ਜਾਣੀ ਕਿ ਕੰਡੀਸ਼ਨ ਬਹੁਤ ਚੰਗੀ ਆ ਟਰੈਕਟਰ ਦੀ, ਪੂਰਾ ਓਕੇ ਆ ਟਰੈਕਟਰ, ਕੋਈ ਰੁਪਈਆ ਨਹੀਂ ਲੱਗਦਾ।
ਹਾਂਜੀ,
ਬਾਈ ਆਹ ਕਾਹਤੇ ਚੱਕਿਆ ਵਾ ਵਿਚਾਰਾ ਉੱਪਰ ਯਾਰ?
ਇਹ ਭਾਈ ਟੈਸਟਿੰਗ ਪਰ ਲਾਇਆ ਬਸ। ਹਾਂਜੀ, ਨਹੀਂ ਨਹੀਂ, ਟੈਸਟਿੰਗ ਪਰ ਲਾਇਆ ਬਸ।
ਅੱਛਾ, ਮੈਂ ਕਿਹਾ ਯਾਰ ਪਤਾ ਨਹੀਂ ਯਾਰ ਕਾਹਦੇ ਚੱਕਦਾ ਮਾਤਰ ਉੱਪਰ ਇਹ। ਅੱਛਾ, ਲਿਫਟ ਚੈੱਕ ਕਰ ਰਹੇ ਹਾਂ।
ਹਾਂਜੀ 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 ਹਾਂਜੀ
ਓਕੇ, ਲੋ ਬਾਈ 47 ਲਾਇਆ ਵਾ ਇੱਧਰ ਟੈਸਟਿੰਗ ਤੇ ਬਾਈ ਇਹਨਾਂ ਨੇ, ਇਹਦੀ ਲਿਫਟ ਕਪੈਸਿਟੀ ਚੈੱਕ ਹੋ ਰਹੀ ਹੈ ਵੀਰ ਕਹਿੰਦਾ। ਆ ਵੀ ਬਾਈ 735 ਉਹ ਆ।
ਹਾਂਜੀ।
ਤੁਸੀਂ ਯਾਰ ਮੇਰੇ ਹਿਸਾਬ ਨਾਲ ਸਵਰਾਜਾਂ ਤੋਂ ਵਾਲੇ ਵੱਧ ਹੋ ਗਏ ਹੁਣ ਯਾਰ, ਕਿਆ ਚੱਕਰ ਆ?
ਦੇਖੋ ਭਾਈ, ਜਿਹੜਾ ਆਈ ਜਾਂਦਾ ਅਸੀਂ ਗਾਹਕ ਨੂੰ ਕਦੇ ਨਾ ਨਹੀਂ ਕਰਨੇ।
ਓਕੇ, ਮਤਲਬ ਕਿ ਦੇ ਕੇ ਤੋਰਨਾ।
ਦੇ ਕੇ ਤੋਰਨਾ ਟਰੈਕਟਰ ਅਸੀਂ।
ਠੀਕ ਹੈ। ਇਹ ਟਰੈਕਟਰ ਕਿਹੜਾ ਮਾਡਲ ਹੈ? 15 14, 2014 ਮਾਡਲ ਹੈ ਵੀਰੋ, ਸਵਰਾਜ 735।
ਇਹ ਹਾਂ 14 ਮਾਡਲ ਹੈ ਜੀ। ਹਾਂਜੀ।
ਮੁਰਲੇ ਟਾਇਰ ਬਾਈ ਮੰਨ ਕੇ ਚਲੋ ਪਿਛਲੇ 40 ਕੁ ਪੈਸੇ ਨੇ, ਮੁਰਲੇ ਟਾਇਰ ਵੀ ਵੀਰੋ 50-60 ਪੈਸੇ ਨੇ। ਠੀਕ ਹੈ। ਤੇ ਇਹਨੂੰ ਹੋਇਆ ਵਾ ਕੁਛ ਨਹੀਂ ਵੀਰੋ, ਵੈਸੇ ਹੀ ਚੱਕਿਆ ਵਾ। ਵੀਰ ਕਹਿੰਦਾ ਲਿਫਟ ਚੈੱਕ ਕਰ ਰਹੇ ਆ ਟਰੈਕਟਰ ਦੀ।
ਹਾਂਜੀ, ਲਿਫਟ ਚੈਕਿੰਗ ਚੱਲਦੀ, ਹੋਰ ਕੋਈ ਚੱਕਰ ਨਹੀਂ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਪਿੱਛੇ ਦਿਖਾ ਦੇ ਵੀਰ ਨੂੰ ਆ ਕੇ ਮਾੜਾ ਜਿਹਾ ਵੀਰ। ਲੋ ਜੀ, ਬਾਕੀ ਚੈੱਕ ਕਰ ਲਓ ਵੀਰੋ ਅੱਗੇ ਪਿੱਛੇ ਤੇ ਚੰਗੀ ਤਰ੍ਹਾਂ ਟਰੈਕਟਰ। ਠੀਕ ਹੈ ਜੀ। ਇਹਦਾ ਵੀਰੇ ਮੁੱਲ ਕਿੰਨਾ ਭਾਈਆਂ ਵਾਲਾ?
ਭਾਈਆਂ ਵਾਲਾ ਮੁੱਲ ਦੱਸੋ ਹੁਣ ਤੁਸੀਂ।
14 ਮਾਡਲ। ਠੀਕ ਆ। ਇਹਦਾ ਕਹਿੰਦੇ ਆਪਣਾ 3.15 ਮੰਗਦੇ।
ਮੰਗਦੇ ਚਲੋ ਵੱਧ ਗਏ, ਚਲੋ ਤੁਸੀਂ ਜੋ ਕਹਿ ਦਿੱਤਾ ਸਿਰ ਮੱਥੇ ਹੀ।
ਠੀਕ ਆ, ਠੀਕ ਆ, ਓਕੇ ਜੀ। ਬਾਈ ਕਹਿੰਦਾ 3.15 ਡਿਮਾਂਡ ਹੈ ਬਾਈ, 14 ਮਾਡਲ ਹੈ।
ਹਾਂਜੀ,
14 ਮੈਨੂੰ ਵੀ ਬਾਈ ਨੇ 15 ਦੱਸਿਆ ਯਾਰ।
ਇਹ 14 ਮਾਡਲ ਹੈ ਜੀ।
ਠੀਕ ਆ ਬਾਈ।
ਹਾਂਜੀ, ਬਾਕੀ ਕਨਫਰਮੇਸ਼ਨ ਆਪਾਂ ਕਰ ਲੈਂਦੇ।
ਬਾਈ 47 ਨੂੰ ਲੋਕ ਵਧੀਆ ਪਸੰਦ ਕਰ ਰਹੇ ਨੇ ਟਰੈਕਟਰ ਨੂੰ, ਹਨਾ?
ਹਾਂਜੀ, 47 ਦੇ ਭਾਈ ਹਿੱਸਾ ਵੀ ਐਨ ਵਧੀਆ ਹੈਗਾ।
ਅੱਛਾ, ਠੀਕ ਆ।
ਇਹ 3 ਸਪੀਡ ਜਾਂਦਾ, ਹਾਈ ਲੋ ਮੀਡੀਅਮ।
ਠੀਕ ਹੈ, ਸਾਰੇ ਫੰਕਸ਼ਨ ਆ ਜਾਂਦੇ ਆ।
ਹਾਂਜੀ, ਇਹ ਹਾਂਜੀ, ਤੇਲ ਖਪਤ ਵੀ ਘੱਟ ਇਹਨਾਂ ਦੀ, ਗੇਅਰ ਵੀ ਦੂਸਰੇ ਗੇਅਰ ਨਾਲ, ਜਦੋਂ ਗੱਡੀ ਦੇ ਗੇਅਰ ਹੁੰਦੇ ਜਮੀ ਮਲਾਈ ਵਰਗੇ, ਇੱਕ ਉਂਗਲ ਨਾਲ ਗੇਅਰ ਪੈਂਦੇ ਇਹਦੇ।
ਪਾਵਰ ਵੀ ਛੋਟੀ ਆ, ਤੇਲ ਖਰਚਾ ਵੀ ਘੱਟ ਹੋਣਾ। ਠੀਕ ਆ, ਓਕੇ। ਠੀਕ ਆ ਵੀਰੇ, ਠੀਕ ਆ, ਓਕੇ।
ਹਾਂਜੀ
ਇੱਕ ਅੱਜ ਸਾਡੇ ਕੋਲ ਵੀ ਆ ਗਿਆ ਤੁਹਾਡਾ ਟਰੈਕਟਰ 6055, 20 ਮਾਡਲ।
ਹਾਂਜੀ, 6055 20 ਮਾਡਲ ਜਿਹੜਾ ਤੁਸੀਂ ਲੈ ਗਏ ਟਰੈਕਟਰ, ਉਹ ਵੀ ਸਾਫ ਸੁਥਰਾ ਐਨ
ਹਾਂ, ਪੂਰਾ ਪੂਰਾ। ਅਸੀਂ ਫਿਰ ਵਧੀਆ ਟਰੈਕਟਰ ਲੈਂਦੇ ਹੁੰਦੇ, ਘੈਂਟ ਆ।
ਘੈਂਟ ਦੇਈਦੇ ਅਸੀਂ।
ਆਹ ਵੀ ਵੈਰਾਈਟੀ ਤੁਹਾਡੇ ਕੋਲ ਨਵੀਂ ਆ ਗਈ, ਇਹਦਾ ਕੋਈ ਤੇਰਾ ਹੇਓ ਨਹੀਂ ਮਾਰਕਾ ਮੂਰਕਾ ਲੱਗਿਆ ਵਾ।
ਨਵੀਂ ਆ ਗਈ ਮਾਰਕਾ ਮੁਰਕਾ ਬਸ ਬਸ ਸਿੱਧੀ ਹੈ।
ਇਹ ਮੈਨੂੰ ਏਸ ਲੱਗਦਾ ਹਨਾ।
ਇਹ ਸਹੀ ਹੈ 305।
ਇਹ ਵੀਰੋ ਏਸ ਆ ਗਿਆ ਵੀਰ ਨਾਲ ਕੋਲ। ਇਹ ਟਰੈਕਟਰ ਇਹਦੇ ਵੈਸੇ ਸਟਿੱਕਰ ਨਹੀਂ ਹੈਗੇ। ਇਹ ਆਪਣਾ ਹੈ ਕਿਹੜਾ, ਕਿੰਨੇ ਪਾਵਰ ਵਾਲਾ ਏਸ ਤਾਂ ਹੈਗਾ?
ਇਹ ਸਹੀ ਹੈ,
ਕਿੰਨੇ ਪਾਵਰ ਵਾਲਾ ਇਹ?
ਇਹ ਤੁਸੀਂ 350 ਵਾਲਾ ਜੀ।
350 ਏ। ਇਹ ਵੀਰੋ ਏਸ 350 ਏ, 45 HP ਚ ਹੈ ਵੀਰੇ ਇਹ, ਹਨਾ?
ਹਾਂਜੀ ਹਾਂਜੀ,
45 HP ਦੇ ਵਿੱਚ ਹੈ। ਤੇ ਟਾਇਰ ਵੀਰੇ ਨਾਲ ਦੇ ਇਹਦੇ ਟਰੈਕਟਰ ਦੇ।
ਟਰੈਕਟਰ ਨਾਲ ਟਾਇਰ ਵੀ ਨਾਲ ਓਰੀਜਨਲ ਟਰੈਕਟਰ ਸਾਰਾ ਹੀ।
ਹਾਂ, 15 ਮਾਡਲ ਹੈ, ਇਹਦੇ ਚਾਰੇ ਟਾਇਰ ਨਾਲ ਦੇ ਆ ਟਰੈਕਟਰ ਦੇ। ਇਹਦਾ ਟਰੈਕਟਰ ਦਾ ਹਜੇ ਤੱਕ ਕਲੱਚ ਵੀ ਨਹੀਂ ਖੋਲਿਆ ਹੋਇਆ ਹੈਗਾ। ਚਲਾਈ ਚਲੂਈ ਦਾ ਬਹੁਤ ਪੱਧਰਾ ਟਰੈਕਟਰ ਹੈ।
ਹਾਂਜੀ, 15 ਮਾਡਲ ਹੈ ਜੀ।
ਠੀਕ ਹੈ ਜੀ। ਮਾਡਲ 15, 15 ਮਾਡਲ ਹੈ।
ਹਾਂਜੀ,
ਠੀਕ ਹੈ। ਪਿੱਛੇ ਨੂੰ ਆ ਜਾ ਵੀਰੇ, ਪਿੱਛੇ ਦਿਖਾ ਦੇ। ਇਹਦਾ ਬੇਸਾਂ ਵੀ ਲੱਗੀਆਂ ਹੋਈਆਂ ਵੀਰੇ ਇਹਨੂੰ ਯਾਰ।
ਬੇਸਾਂ ਵੀ ਲੱਗੀ ਹੋਈਆਂ, ਚੱਲਦੀ ਵਰਕਿੰਗ ਹੈ ਸਭ ਕੁਝ ਹੀ ਇਹਦਾ।
ਠੀਕ ਹੈ। ਤੇ ਵੀਰੋ ਆ ਜਿੰਨੇ ਵੀ ਟਰੈਕਟਰ ਇਹਨਾਂ ਦਾ ਨੰਬਰ ਵੀ ਸਾਰਾ ਆਪਣੇ ਲੋਕਲ ਹੈ। ਪਿੱਛੇ ਦੇ ਮਰਾੜਾ ਮਰੂੜਾ ਦਾ ਫੁੱਲ ਸਾਫ ਆ।
ਹਾਂਜੀ,
ਦੇਖੋ JBL ਦੀ ਬੇਸ ਲੱਗੀ ਵੀ ਆ।
ਬੇਸ ਲੱਗੀ ਹੋਈ।
ਠੀਕ ਹੈ। ਕੁੱਲ ਮਿਲਾ ਕੇ ਚੰਗਾ ਟਰੈਕਟਰ ਆ ਵੀਰੋ।
ਹਾਂਜੀ
ਤੇ ਜਿਵੇਂ ਆਪਾਂ ਬਾਈ ਕਹਿ ਦਿੰਦੇ ਆ, ਜਿਹੜੇ ਇਹ ਟਰੈਕਟਰ ਨੇ ਇਹ ਕੰਮ ਕਰਨ ਨੂੰ ਕੋਈ ਮਾੜੇ ਟਰੈਕਟਰ ਨਹੀਂ ਹੈਗੇ। ਜਿਹਨੇ ਕੰਮ ਵਾਸਤੇ ਲੈਣਾ ਬਹੁਤ ਚੰਗੇ ਟਰੈਕਟਰ ਨੇ।
ਹਾਂਜੀ
ਤੇਲ ਖਰਚਾ ਵੀ ਘੱਟ ਹੈ ਇਹਨਾਂ ਦਾ। ਠੀਕ ਆ। ਸਾਰੇ ਪੱਖ ਨੂੰ ਵਧੀਆ ਨੇ। ਪਿਛਲੇ ਹਿੱਸਾ ਤਾਂ ਇਹਦਾ ਉਹ ਆਪਣਾ ਦੂਆ ਸਵਰਾਜ ਵਾਲੀ ਆ, ਸਵਰਾਜ ਹੀ ਆ ਪਿੱਛੇ ਤੇ।
ਹਾਂਜੀ, ਸਵਰਾਜ ਹੈ ਪਿੱਛੇ ਸਾਰਾ।
ਹਾਂ, ਠੀਕ ਆ। ਲੋ ਜੀ ਬਾਈ। ਹਾਂ, ਇਹ ਸਾਡਾ ਹੈਪੀ ਵੀਰ ਆ। ਹੋਰ ਹੈਪੀ ਵੀਰੇ?
ਵਧੀਆ ਵਧੀਆ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਤੇ ਅਸੀਂ ਬਾਈ ਵੀਡੀਓ 'ਚ ਹਜੇ ਬਾਈ ਨਾਲ ਕੋਈ ਬਣਾਈ ਨਹੀਂ ਹੈਗੀ। ਵੀਰ ਸਾਡਾ ਹੁਣ ਇੱਧਰ ਆ ਗਿਆ Farmtrac 'ਚ।
Farmtrac 'ਚ, ਹਾਂ।
ਠੀਕ ਹੈ।
ਹੋਰ ਕਿਆ।
ਹੁਣ ਮਤਲਬ ਕਿ ਏਜੰਸੀ ਕੋਈ ਛੱਡਣੀ ਨਹੀਂ।
ਨਾ ਨਾ, ਆਪਾਂ ਨੇ ਸਾਰਿਆਂ ਦਾ ਕੰਮ ਜ਼ਰੂਰੀ ਆ।
ਠੀਕ ਹੈ।
ਹੋਰ ਕਿਆ, ਕਰਨਾ ਚਾਹੀਦਾ।
ਜ਼ਰੂਰੀ ਕਰਨਾ ਚਾਹੀਦਾ ਕੰਮ, ਨਾਲੇ ਭਾਵ ਹੈਗੇ।
ਤੇ ਬਾਈ ਵੈਸੇ ਬਹੁਤ ਟਾਈਮ ਤੋਂ ਜੌਂਡੀਅਰ ਨਾਲ ਜੁੜਿਆ ਹੋਇਆ ਤਾ, ਤੇ ਹੁਣ ਬਾਈ ਦਾ ਮਨ ਉਹਨਾਂ ਦਾ Farmtrac ਵੀ ਕਿਆ ਕਦੀ Farmtrac ਵੱਧ ਵਿਕਣ ਲੱਗ ਗਿਆ।
ਨਾ ਬਾਈ, ਆਪਾਂ ਨੇ ਕੰਮ ਜੌਂਡੀਅਰ ਦਾ ਵੀ ਨਹੀਂ ਛੱਡਿਆ।
ਹਾਂ, ਅੱਛਾ,
ਕੰਮ ਸਾਰਾ ਸਪੇਅਰ ਪਾਰਟ ਵੀ ਪਿਆ ਆਪਣੇ ਕੋਲ, ਕੰਮ ਵੀ ਕਰੀ ਜਾਂਦੇ ਆ।
ਕੰਮ ਸਾਰੇ ਪਾਸੇ ਹੀ ਚੱਲਦਾ।
ਹਾਂ, ਛੱਡੀ ਦੀ ਕੋਈ ਚੀਜ਼ ਨਹੀਂ ਹੈ।
ਠੀਕ ਆ। ਵੀਰ ਸਾਡਾ ਬਾਈ ਆਲ ਰਾਊਂਡਰ ਬੰਦਾ, ਤੇ ਹੁਣ ਜੇ ਕਿਸੇ ਨੇ ਮਤਲਬ ਕਿ Farmtrac ਦਾ ਕੰਮ ਕਰਾਉਣਾ, ਉਹ ਵੀ ਤੇਰੇ ਨਾਲ ਸੰਪਰਕ ਕਰ ਸਕਦਾ।
ਬਸ ਬਸ, ਉਹ ਵੀ ਸਾਡੇ ਨਾਲ।
ਜੋ ਵੀ ਚਾਹੀਦਾ ਰੀਜਨਲ ਸਮਾਨ, ਦੇਸੀ ਸਾਰਾ ਕੁਝ ਹੈਗਾ।
ਨਾ, ਦੇਸੀ ਨਹੀਂ ਹੈ, ਓਰੀਜਨਲ ਹੈ।
ਦੇਸੀ ਰੀਜਨਲ ਹੈ, ਰੀਜਨਲ ਹੈ।
ਦੇਸੀ ਵਾਲਾ ਕੰਮ ਨਹੀਂ ਜੱਗੂ, ਇਹਦਾ ਜੌਂਡੀਅਰ ਚ ਵੀ ਨਹੀਂ ਕਰਿਆ।
ਬੰਦਾ ਬਾਈ ਸਾਡਾ ਪੂਰਾ ਘੈਂਟ ਆ, ਰੌਣਕੀ ਬੰਦਾ ਇਹ। ਠੀਕ ਆ। ਫੋਨ ਦੇਖੋ ਬਾਈ, ਮਿੰਟੋ ਮਿੰਟ ਫੋਨ ਆਉਂਦਾ। ਵਿਆਹ ਕਰਾ ਕੇ ਥੋੜਾ ਜਿਹਾ ਵੱਧ ਬੀਜੀ ਰਹਿਣ ਲੱਗ ਗਿਆ ਸਾਡਾ ਵੀਰ, ਹਨਾ। ਠੀਕ ਆ।
ਫਰਕ ਤਾਂ ਪੈਂਦਾ, ਲਾਈਫ ਨੂੰ ਫਰਕ ਤਾਂ ਪੈਂਦਾ।
ਹਾਂ, ਧੂੜਾ ਪੜ ਦੂਗਾ ਇਹ ਹੈ।
ਪੂਰਾ ਪੂਰਾ।
ਹਾਂ, ਤੇ ਇਹਦਾ ਵੀਰੇ ਰੇਟ 260?
ਹਾਂਜੀ, 2,60,000 ਰੁਪਏ।
ਠੀਕ, 2,60,000 ਵੀਰੋ ਰੇਟ ਹੈ, 15 ਮਾਡਲ ਹੈ। ਟਰੈਕਟਰ ਦੇ ਨਾਲ ਦੇ ਟਾਇਰ 60 ਪੈਸੇ ਹੈ ਵੀਰੋ। ਇਹਨੂੰ ਚੰਗਾ ਟਰੈਕਟਰ ਮੰਨ ਕੇ ਆਇਓ ਜਿਹਨੇ ਲੈਣਾ, ਜਿਹਨੇ ਕੰਮ ਵਾਸਤੇ ਲੈਣਾ, ਕੋਈ ਮਾੜਾ ਟਰੈਕਟਰ ਨਹੀਂ ਹੈਗਾ, ਯਾਦ ਰੱਖੋਗੇ।
ਹਾਂਜੀ,
20,000 ਦਾ ਟਰੈਕਟਰ ਨੂੰ ਸਿਸਟਮ ਹੀ ਲੱਗਿਆ ਵਾ, 10-15 ਹਜ਼ਾਰ ਦੀ ਛਤਰੀ ਵੀ ਲੱਗੀ ਹੋਈ ਹੈ ਨਾ।
ਛਤਰੀ ਲੱਗੀ ਹੋਈ। ਹਾਂਜੀ
25-30 ਹਜ਼ਾਰ ਦਾ ਜਾਂ ਮੋਟਾ ਮੋਟਾ ਮੰਨੀਏ, 30,000 ਦਾ ਸਮਾਨ ਵੀ ਹੈਗਾ ਟਰੈਕਟਰ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹਾਂ, ਬਾਕੀ ਵੀਰੋ ਆ ਕੇ ਦੇਖ ਲਿਓ, ਆਪਦੀ ਤਸੱਲੀ ਕਰ ਲਿਓ। ਇੱਕ ਹੋਰ ਹੈਗਾ ਟਰੈਕਟਰ, ਕਾਲਾ ਵੀਰ ਵੀ ਐਨਕਾਂ ਲਾਈ ਫਿਰਦਾ ਇੱਦਾਂ।
ਹੋਰ ਹੈਗਾ ਜੀ।
ਕਾਲੇ ਬਾਈ ਨਾਲ ਮਿਲਾ ਦਈਏ ਮਾੜਾ ਜਿਹਾ। ਕਾਲਾ ਵੀਰ, ਕਾਲੇ ਵੀਰੇ ਕਿਆ ਹਾਲ ਹੈ ਜੀ? ਠੀਕ ਹੈ ਜੀ। ਹੋਰ ਵੀਰ ਨੇ ਅੱਜ ਪੂਰੀ ਟੌਰ ਲੈਦਰ ਦੀ ਜੈਕਟ ਪਾਈ ਹੋਈ ਆ ਕਾਲੇ ਨੇ ਬਾਈ।
ਵਧੀਆ, ਠੀਕ ਠਾਕ। ਅੱਗੇ ਬਿਨਾਂ ਜੈਕਟ ਤੇ ਆਉਂਦਾ।
ਕਾਲੇ ਬਾਈ ਨੇ Farmtrac ਕਰਤੀ ਹੈ।
ਕਰਤੀ ਕਰਤੀ ਪੂਰੀ।
ਬੰਦੇ ਬੰਦੇ ਸਾਨੂੰ ਘੈਂਟ ਘੈਂਟ ਦਿੱਤੇ ਆ ਨੇ ਚੁਣਵੇਂ।
ਘੈਂਟ ਘੈਂਟ ਪੂਰੇ ਚੁਣਵੇਂ, ਗਿਣਵੇਂ ਚੁਣਵੇਂ ਲੋਟਰੀ ਨਹੀਂ ਪੈਂਦੀ, ਉਦਾਂ ਨਿਕਲੇ ਆ।
ਹਾਂ ਬਿਲਕੁਲ ਬਿਲਕੁਲ। ਨਹੀਂ ਨਹੀਂ, ਕਾਲਾ ਬਾਈ ਮਿਹਨਤੀ ਵੀ ਹੈਗਾ। ਹੈ ਕਾਲੇ ਬਾਈ?
ਮਿਹਨਤ ਤਾਂ ਕਰਨੀ ਪੈਂਦੀ, ਕੋਈ ਵੀ ਕੰਮ ਕਰਨਾ ਮਿਹਨਤ ਤਾਂ ਕਰਨੀ ਪੈਂਦੀ।
ਕਾਲਾ ਬਾਈ, ਟਰੈਕਟਰ ਜਿਹੜੇ ਟਰੈਕਟਰ ਪੁਰਾਣੀ ਵੀਡੀਓ ਬਣਾਈ ਆ, ਰੇਟ ਜੇ ਕੋਈ ਮੇਰਾ ਵੀਰ ਆਇਆ ਤਾਂ ਜਾਇਜ਼ ਕਰਕੇ ਦਿਓ।
ਕੋਈ ਗੱਲ ਨੀ, ਕੋਈ ਗੱਲ ਨੀ, ਆ ਜਾਣ, ਆ ਜਾਣ ਤੇ ਕੋਈ ਗੱਲ
ਹੈਂ, ਹਾਂ, ਉਹੀ ਨਾ ਕਿਤੇ ਅਗਲੇ ਨੂੰ।
ਨਹੀਂ। ਨਹੀਂ, ਰੇਟ ਦੇ ਦੂੰਗਾ ਜਾਇਜ਼ ਕਰਕੇ।
ਉਹ ਤਾਂ ਸਾਡਾ ਪੰਮਾ ਬਾਈ 56 20 ਚੱਕੀ ਫਿਰਦਾ ਦੇਖ। ਪੰਮੇ ਬਾਈ ਨਾਲ ਹੀ ਮਿਲਾ ਦਈਏ।
4x4।
ਇਹ ਬਾਈ ਸਾਡਾ ਜਿਹੜਾ ਪੰਮਾ ਬਾਈ ਹੈ ਨਾ, ਇਹ ਸਾਡਾ ਹੌਲੈਂਡ ਦਾ ਸਪੈਸ਼ਲਿਸਟ ਹੈ ਬਾਈ।
ਆ ਜਾ।
ਠੀਕ ਆ, ਹੌਲੈਂਡ ਦਾ ਕੋਈ ਵੀ ਭੁੰਡੀ ਕਿਸੇ ਵੜੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਹੋਰ ਪੰਮੇ ਬਾਈ ਠੀਕ ਆ?
ਵਧੀਆ ਵੀਰੇ, ਵਧੀਆ, ਫਸਟ ਕਲਾਸ।
ਹੌਲੈਂਡ ਦਾ ਪੂਰਾ ਓਕੇ ਕੰਮ?
ਹਾਂਜੀ, ਓਕੇ ਜੀ।
ਠੀਕ ਹੈ। ਜੇ ਕਿਸੇ ਨੂੰ ਹੌਲੈਂਡ ਦਾ ਕੰਮ ਜਿਹੜਾ ਮਰਜ਼ੀ ਓਕੇ।
ਜਿਹੜਾ ਮਰਜ਼ੀ ਟਰੈਕਟਰ ਹੋਵੇ।
ਇਹਦਾ ਕਿਆ ਕਰਿਆ ਬਾਈ?
ਇਹਦੇ ਆਪਣਾ ਕੇਮ ਪਾਈ ਇੱਕ ਤਾਂ
ਕੇਪ ਪਾਈ ਆ। ਓਕੇ।
ਬਹੁਤ ਨਵੀਂ ਤਾਂ ਜੀ।
ਯਾਰ ਹੁਣ ਮਿਲਦੇ ਨਹੀਂ ਹੈਗੇ ਟਰੈਕਟਰ ਨਾ ਇਹ।
ਬੰਦ ਹੋ ਗਿਆ ਜੀ, CRD ਆਉਂਦਾ ਜੀ।
ਅੱਛਾ ਠੀਕ ਆ ਬਾਈ, ਹੁਣ ਟੈਸਟਿੰਗ ਕਰਨ ਚੱਲੇ ਆ।
ਹਾਂਜੀ।
ਚੱਲ ਬਾਈ, ਉਹ ਦੇਖੀ ਦੇਖੀ ਦੇਖੀ।
ਦੇਖਿਓ ਦੇਖਿਓ।
ਚਲੋ ਜੀ ਬਾਈ, ਇਹਨਾਂ ਦੀ ਵੀ ਬਲੈਕ ਹੋਈ ਬਾਈ ਹੁਣ ਕਹਿੰਦੇ। ਤੇ ਇੱਕ ਰਹਿ ਗਿਆ ਬਾਈ, ਆਜੋ ਆ ਵੀ ਦਿਖਾ ਦਈਏ। ਆ ਜਾ ਵੀਰੇ, ਇਹਦਾ ਵੀ ਮਰਾ ਦੀ ਚੱਲਣਾ। Farmtrac 45 super Max, ਠੀਕ ਹੈ।
ਤੇ ਇਹ ਆਪਣਾ ਕਿੰਨਾ ਮਾਡਲ ਹੈ ਵੀਰੇ?
ਇਹ 12 ਮਾਡਲ ਹੈ ਜੀ।
ਇਹ 12 ਮਾਡਲ ਹੈ ਵੀਰੇ, ਸੁਪਰ ਮੈਕਸ ਹੈ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਅੱਧੀ ਮੰਨ ਲਓ ਜਾਂ 60 ਪੈਸੇ ਮੰਨ ਲਓ, ਹਨਾ? ਠੀਕ ਆ, ਤੁਸੀਂ ਅੱਧੇ ਹੀ ਮੰਨੋ ਯਾਰ। ਨੰਬਰ ਮੋਹਾਲੀ?
ਮੋਹਾਲੀ ਨੰਬਰ PB 65 ਨੰਬਰ ਹੈ ਜੀ।
ਠੀਕ ਆ। ਡੈਕ ਇਹਦਾ ਬੰਦੇ ਨੂੰ ਦੇਣਾ ਵਾਪਸ?
ਦੇਣਾ ਜੀ ਆਪਾਂ ਵਾਪਸ ਦੇਣਾ ਜੀ।
ਠੀਕ ਆ। ਬੰਪਰ ਛਤਰੀ ਨਾਲ ਹੈ?
ਬੰਪਰ ਛਤਰੀ ਨਾਲ ਹੈ ਜੀ।
ਠੀਕ ਆ ਵੀਰੋ, ਡੈਕ ਵੀਰ ਕਹਿੰਦਾ ਵੀਰੋ ਦੇਣਾ ਹੈ, ਬੰਪਰ ਛਤਰੀ ਨਾਲ ਹੈ।
ਨਹੀਂ, ਨਾਲ ਹੈ।
ਇਹਦਾ ਟਰੈਕਟਰ ਆਪਾਂ ਤੁਹਾਨੂੰ ਜਮਾਂ ਜਾਇਜ਼ ਮੁੱਲ ਦੇ ਦੇਣਾ ਇਹਦਾ। ਠੀਕ ਆ ਵੀਰੇ, ਅੱਗੇ ਪਿੱਛੇ ਤੇ ਘੁੰਮ ਕੇ ਦਿਖਾ ਦੇ ਮਾੜਾ ਟਰੈਕਟਰ, ਮਰਾ ਦੇ ਨਿਗਾਹ ਮਾੜੀ ਜੀ।
ਹਾਂਜੀ। ਨਾਲੇ ਪਾਵਰ ਸਟੀਅਰਿੰਗ ਹੈ ਜੀ ਇਹ।
ਠੀਕ ਆ।
ਹਾਂਜੀ।
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ, ਸਾਰੀ ਫੰਕਸ਼ਨ ਹੈ ਵੀਰੋ ਟਰੈਕਟਰ ਦੇ ਵਿੱਚ।
ਹਾਂ। ਹਾਂਜੀ।
ਠੀਕ ਆ ਜੀ। ਲੋ ਜੀ, ਕਰ ਲਓ ਕੰਡੀਸ਼ਨ ਚੈੱਕ। ਲੋ ਜੀ, ਸਿਰਫ ਇਹਦਾ ਤੁਹਾਨੂੰ ਇੱਕ ਸਿਸਟਮ ਨਹੀਂ ਵੀਰੋ ਮਿਲਣਾ, ਇਹ ਵੀਰ ਨੇ ਕਹਿੰਦੇ ਅਸੀਂ ਦੇਣਾ ਹੈ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰ ਦਈਏ? 3,10,000।
ਕਰ ਦੋ ਜੇ ਥੋੜਾ ਮੋਟਾ ਹੋ ਸਕਦਾ ਉੱਪਰ ਕਰ ਲਓ ਹੋਰ।
ਠੀਕ ਆ। ਇਹਦਾ ਵੀਰੋ ਰੇਟ ਹੈਗਾ 3,10,000, ਥੋੜਾ ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ ਜਿਹੜੇ ਵੀ ਵੀਰ ਨੇ ਲੈਣਾ ਹੋਇਆ। ਠੀਕ ਹੈ ਜੀ। ਬਾਕੀ ਵੀਰੋ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਹੈ, ਹੋਰ ਵੀ ਆਪਣੇ ਕੋਲ ਟਰੈਕਟਰ ਖੜੇ ਨੇ ਏਜੰਸੀਆਂ ਦੇ ਵਿੱਚ। ਤੇ ਇੱਕ ਆਪਣੇ ਕੋਲ ਅੱਜ IMT ਵੀ ਆਇਆ 533, ਵਧੀਆ ਟਰੈਕਟਰ ਤਿਆਰ ਹੋਇਆ ਵਾ, ਉਹ ਵੀ ਆਪਾਂ ਤੁਹਾਨੂੰ ਕੱਲ੍ਹ ਕੋਲੋਂ ਅਗਲੇ ਵਲੌਗ ਦੇ ਵਿੱਚ ਵੀਡੀਓ ਪਾਵਾਂਗੇ ਬਣਾ ਕੇ,
60 55 ਪਾ ਵੀ ਨਿਗਾਹ ਵਜਵਾ ਦੀ ਇੱਕ ਵਾਰ।
ਕੱਲ੍ਹ ਨੂੰ ਪਾਵਾਂਗੇ।
ਕੱਲ੍ਹ ਨੂੰ ਪਾਵਾਂਗੇ, ਕੱਲ੍ਹ ਨੂੰ ਚਾਨਣਾ ਪਾਵਾਂਗੇ ਉਹਦੇ ਪਰ।
ਹੁਣ ਆਏ ਆ ਜੇ ਆਪਾਂ ਨੇ ਸਾਰਾ ਕੁਝ ਅੱਜੇ ਦਿਖਾਤਾ, ਕੱਲ੍ਹ ਨੂੰ ਵੀ ਤਾਂ ਦਿਖਾਉਣਾ ਕੁਛ।
ਫੇਰ ਕੱਲ੍ਹ ਨੂੰ ਕੀ ਕਰਨਾ ਅਸੀਂ? ਕੱਲ੍ਹ ਨੂੰ ਚਾਨਣਾ ਪਾਵਾਂਗੇ ਉਹਦੇ ਪਰ।
ਹਾਂ ਠੀਕ ਆ ਵੀਰੇ। ਬਾਕੀ ਠੀਕ ਆ ਵੀਰੋ, ਹੋਰ ਵੀ ਮੇਰੇ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਕਰ ਸਕਦਾ।
ਹਾਂਜੀ।
ਦੇਖ ਉੱਧਰ ਪੜਦਾ ਤੂੜਾ ਲੈ ਬਾਈ। ਤੇ ਇਹ ਪੰਮੇ ਵੀਰ ਨੇ ਪਹਿਲਾਂ ਹੋਲੈਂਡ ਏਜੰਸੀ 'ਚ ਕੰਮ ਕਰਿਆ ਬਹੁਤ ਟਾਈਮ।
ਅੱਛਾ ਜੀ।
ਹਾਂ, ਟਰੈਕਟਰ ਹੋਲੈਂਡ ਇਹਨਾਂ ਕੋਲ ਦੂਰੋਂ ਦੂਰੋਂ ਆਉਂਦਾ।
ਹਾਂ।
ਤੇ ਬਾਕੀ ਹੋਰ ਮੇਰੇ ਵੀਰ ਨੇ ਕਿਸੇ ਨੇ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਵੀਰੋ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ ਜੀ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ।
ਨਹੀਂ,
ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਬੋਲ ਦਿਓ ਆਪਣਾ ਬਾਈ ਦਾ,
ਬਾਈ ਦਾ ਨੰਬਰ ਹੈਗਾ ਜੀ 62304 44619।
ਆਪਣਾ ਹੀ ਬੋਲ ਦੇ।
ਮੇਰਾ ਹੈਗਾ 9464375034।
ਠੀਕ ਆ ਜੀ।
ਹਾਂਜੀ।
ਤੇ ਵੀਰੇ ਰੋਪੜ ਵਿਖੇ ਆਪਣੀ ਲੋਕੇਸ਼ਨ ਹੈ, ਸਾਡੀ ਏਜੰਸੀ ਦੇ ਬਿਲਕੁਲ ਨਾਲੇ ਆ, ਭੱਠਾ ਸਾਹਿਬ ਦੇ ਨੇੜੇ ਆ।
ਹਾਂਜੀ।
ਜਿਹਨੇ ਵੀ ਵੀਰ ਨੇ ਕੋਈ ਟਰੈਕਟਰ ਦੇਖਣ ਦੂਰੋਂ ਨੇੜੇ ਆਉਣਾ ਤਾਂ ਫੋਨ ਜ਼ਰੂਰ ਕਰਕੇ ਆਇਓ।
ਹਾਂਜੀ।
ਠੀਕ ਹੈ ਜੀ, ਇੰਨੀ ਕੁ ਬੇਨਤੀ ਆ। ਤੇ ਬਾਕੀ ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।